ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਚੋਰ ਭਜਾਓ, ਦੇਸ਼ ਬਚਾਓ! ਦੇਸ਼ ਬਚਾਓ, ਦੇਸ਼ ਬਚਾਓ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਚੋਰ ਭਜਾਓ, ਦੇਸ਼ ਬਚਾਓ! ਦੇਸ਼ ਬਚਾਓ, ਦੇਸ਼ ਬਚਾਓ! ਚੋਰ ਭਜਾਓ, ਰਾਹੁਲ ਲਿਆਓ! ਰਾਹੁਲ ਲਿਆਓ, ਰਾਹੁਲ ਲਿਆਓ! ਰਾਹੁਲ ਗਾਂਧੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਟ੍ਰੇਡ ਡੀਲ ਨੂੰ ਰੱਦ ਕਰੋ!
ਰੱਦ ਕਰੋ, ਰੱਦ ਕਰੋ!
ਨਵੀਂ ਟ੍ਰੇਡ ਡੀਲ ਨੂੰ ਰੱਦ ਕਰੋ!
ਰੱਦ ਕਰੋ, ਰੱਦ ਕਰੋ!
ਕਿਸਾਨ
ਸਾਥੀ ਆਗੂ ਨੇ ਇਹ ਗੱਲ ਕਹੀ ਹੈ ਤੁਹਾਨੂੰ ਵੀ ਜਿਹੜੇ ਬੀਜੇਪੀ ਦੇ ਕਿਸਾਨ ਮਾਰੂ ਫੈਸਲੇ ਨੇ, ਜਿੱਦਾਂ ਪਹਿਲਾਂ ਤਿੰਨ ਕਾਨੂੰਨ ਕਿਸਾਨਾਂ ਦੇ ਦਬਾਅ ਅੱਗੇ ਵਾਪਸ ਤਾਂ ਲੈ ਲਏ, ਉਹਨਾਂ ਨੂੰ ਵੀ ਇੱਕ ਇੱਕ ਕਰਕੇ ਤੋੜ ਤੋੜ ਕੇ ਇਹ ਜਿਹੜਾ ਮਾਰਕੀਟ ਕਮੇਟੀਆਂ ਦੇ ਰਾਹੀਂ ਲਾਗੂ ਕੀਤਾ ਜਾ ਰਿਹਾ। ਉਸੇ ਤਰੀਕੇ ਹੁਣ ਜਦੋਂ ਕਣਕ ਦੀ ਡੀਲ ਹੀ ਉਧਰ ਕਰ ਲਈ ਅਨਾਜ ਦੀ ਸਾਰੀ, ਤਾਂ ਫਿਰ ਮੇਰੇ ਖਿਆਲ ਸਾਰੇ ਸਿਸਟਮ ਹੀ ਸਾਡਾ ਵਿਹਲਾ ਹੋ ਜਾਊਗਾ। ਤਾਂ ਅਸੀਂ ਇਹਨਾਂ ਦੇ ਇਸ ਫੈਸਲੇ ਦੀ ਘੋਰ ਨਿੰਦਾ ਕਰਦੇ ਹਾਂ ਔਰ ਕਾਂਗਰਸ ਪਾਰਟੀ ਜਿੰਨੀ ਜ਼ਿਲ੍ਹਾ ਲੀਡਰਸ਼ਿਪ ਹੈ, ਸਾਰੇ ਮਿਲ ਕੇ ਇਹਦੇ ਲਈ ਵੀ ਅੱਗੇ ਵੀ ਸੰਘਰਸ਼ ਪਾਰਟੀ ਵੱਲੋਂ ਲਿਖਿਆ ਜਾਂਦਾ ਹੈ, ਉਹਦੇ ਵਿੱਚ ਵੱਧ ਤੋਂ ਵੱਧ ਅਸੀਂ ਹਿੱਸਾ ਲਵਾਂਗੇ ਤੇ ਇਹਦਾ ਵਿਰੋਧ ਕਰਾਂਗੇ।
ਅੱਜ ਮੰਗ ਪੱਤਰ ਦੇ ਰਹੇ ਹੋ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਜ਼ਿਲ੍ਹਾ ਕਾਂਗਰਸ ਕਮੇਟੀ ਦੀ ਸਮੁੱਚੀ ਸਾਡੀ ਲੀਡਰਸ਼ਿਪ ਆ, ਬਹੁਤ ਧੰਨਵਾਦ ਕਰਦਾ। ਸਮੁੱਚੇ ਸਾਡੇ ਵਰਕਰ, ਵੱਖ-ਵੱਖ ਵਿੰਗਾਂ ਦੇ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ, ਸਾਰੇ ਇਸ ਮੰਗ ਪੱਤਰ ਨੂੰ ਦੇਣ ਵਾਸਤੇ ਅਸੀਂ ਅੱਜ ਆਏ ਹਾਂ। ਜਿਹੜੀ ਬੀਜੇਪੀ ਸਰਕਾਰ ਨੇ ਯੂਐਸ ਦੇ ਨਾਲ ਬੜੀ ਵਿੰਗੇ ਟੇਢੇ ਢੰਗ ਨਾਲ ਇੱਕ ਪਾਲਿਸੀ ਬਣਾ ਕੇ ਹਿੰਦੁਸਤਾਨ ਦੇ ਕਿਸਾਨਾਂ ਨੂੰ ਕਮਜ਼ੋਰ ਕਰਨ ਵਾਸਤੇ ਜੋ ਇਹ ਡੀਲ ਕੀਤੀ ਹੈ, ਉਹਦਾ ਕਾਂਗਰਸ ਪਾਰਟੀ ਆਲ ਇੰਡੀਆ ਲੈਵਲ ਤੇ ਨਿਰਪੱਖ ਹੋ ਕੇ ਵਿਰੋਧ ਕਰਦੀ ਹੈ, ਕਿਉਂਕਿ ਹਿੰਦੁਸਤਾਨ ਦੇ ਕਿਸਾਨ ਬਹੁਤ ਛੋਟੀ ਜ਼ਮੀਨ ਦੇ ਮਾਲਕ ਨੇ, ਯੂਐਸ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਦੇ ਮਾਲਕ ਨੇ। ਉਹ ਬਹੁਤ ਵੱਡੇ ਪੱਧਰ ਤੇ ਹਿੰਦੁਸਤਾਨ ਨਾਲ ਧੋਖਾ ਹੋਣ ਜਾ ਰਿਹਾ ਹੈ। ਅਸੀਂ ਗਵਰਨਰ ਸਾਹਿਬ ਨੂੰ ਥਰੂ ਡੀਸੀ ਅੱਜ ਮੰਗ ਪੱਤਰ ਸਮੁੱਚੀ ਲੀਡਰਸ਼ਿਪ, ਮੂਸੇਵਾਲਾ ਸਾਹਿਬ, ਮੋਫਰ ਸਾਹਿਬ ਤੇ ਸਮੁੱਚੀ ਕਾਂਗਰਸ ਪਾਰਟੀ ਇਕੱਠੀ ਹੋ ਕੇ ਦੇਣ ਆ ਰਹੀ ਹੈ, ਤਾਂ ਕਿ ਇਹ ਰਾਸ਼ਟਰਪਤੀ ਤੱਕ ਪਹੁੰਚ ਸਕੇ ਔਰ ਸਰਕਾਰ ਦੇ ਕੰਨਾਂ ਤੱਕ ਜੂੰ ਸਰਕੇ ਵੀ ਕਿਸਾਨ ਇਸ ਡੀਲ ਨਾਲ ਮਾਰਿਆ ਜਾਊਗਾ, ਜਿਹੜਾ ਕਾਂਗਰਸ ਪਾਰਟੀ ਕਦੇ ਵੀ ਬਰਦਾਸ਼ਤ ਨਹੀਂ ਕਰੇਗੀ।